ਜਦੋਂ ਨਾ ਬੁੱਤ ਬਣ ਜਾਂਦਾ, ਫਿਰ ਉਹ ਸ਼ੋਰੂਮ 'ਚ ਚਲਿਆ ਜਾਂਦਾ, ਫਿਰ ਸਾਨੂੰ ਐਂ ਲੱਗਦਾ ਕਿ ਬੜਾ ਕੀਮਤੀ ਆ, ਅਸੀਂ ਖਰੀਦ ਲਈਏ। ਅਸਲ ਦੇ ਵਿੱਚ ਨਾ ਸੱਜਣੋ, ਬੁੱਤ ਘਾੜਾ ਜਿਹੜਾ ਬੁੱਤ ਨੂੰ ਘੜਦਾ, ਉਹਦੇ ਘਰੋਂ ਗਰੀਬੀ ਨਹੀਂ ਨਿਕਲਦੀ, ਜਿਹੜੇ ਹਿਸਾਬ ਦੇ ਬੁੱਤ ਵਿਕਦੇ ਹੁੰਦੇ ਆ। ਜੇ ਬੁੱਤ ਘਾੜੇ ਤੋਂ ਡਾਇਰੈਕਟ ਲਿਆ ਜਾਵੇ ਨਾ ਬੁੱਤ, ਤਾਂ ਉਹਦੇ 'ਚ ਬੁੱਤ ਘਾੜੇ ਦਾ ਵੀ ਫਾਇਦਾ ਹੈ ਤੇ ਸੱਜਣੋ ਉਹਦੇ 'ਚ ਤੁਹਾਡਾ ਵੀ ਫਾਇਦਾ ਹੋ ਜਾਂਦਾ ਪੈਸਿਆਂ 'ਚ। ਐਵੇਂ ਹੀ ਗੱਲਬਾਤ ਘੋੜੇ ਦੀ ਆ। ਜੇ ਤੁਸੀਂ ਘੋੜਾ ਖਰੀਦਣ ਜਾਂਦੇ ਆ ਨਾ ਮੰਡੀ ਦੇ ਵਿੱਚ ਖਾਸ ਤੌਰ ਤੇ, ਤਾਂ ਤੁਸੀਂ ਅਸਲੀ ਬੁੱਤ ਘਾੜਿਆਂ ਦੇ ਕੋਲੇ ਜਾਣ ਤੋਂ ਕਈ ਵਾਰੀ ਖੁੰਝ ਜਾਂਦੇ ਆ, ਜਿਹੜੇ ਮਗਰ ਜੇ ਕਿਤੇ ਜਾ ਕੇ ਡਰੰਮਾਂ ਜਿਹਾਂ ਦੀਆਂ ਵੱਢ ਕੇ ਖੁਰਨੀਆਂ ਲਾਈਆਂ ਹੁੰਦੀਆਂ, ਬੋਰੀਆਂ ਜੀਆਂ ਬੰਨ੍ਹ ਕੇ ਪੱਠੇ ਪਾਏ ਹੁੰਦੇ ਆ, ਛੋਟੀਆਂ ਛੋਟੀਆਂ ਸਟੋਰੀਆਂ ਜੀਆਂ ਲਾਈਆਂ ਹੁੰਦੀਆਂ, ਛੋਟੀਆਂ ਛੋਟੀਆਂ ਸਹੂਲਤਾਂ ਜੀਆਂ, ਉਹ ਅਸਲੀ ਬੁੱਤ ਘਾੜੇ ਲੋਕ ਹੁੰਦੇ ਆ, ਜਿਨ੍ਹਾਂ ਤੋਂ ਬੁੱਤ ਖਰੀਦ ਕੇ ਅੱਗੇ ਸ਼ੋਰੂਮਾਂ 'ਚ ਲੱਗਦੇ ਆ ਸੱਜਣੋ। ਗਰੀਬ ਬੰਦੇ ਤੋਂ ਖਰੀਦਿਆ ਵਾ ਘੋੜਾ ਹਮੇਸ਼ਾ ਸੀਸ ਦਿੰਦਾ ਤੇ ਹਮੇਸ਼ਾ ਵਫਾ ਕਰਦਾ। ਕਿਉਂ? ਕਿਉਂਕਿ ਘੋੜਾ ਨਾ ਜ਼ਿਆਦਾ ਅਸੀਸ ਨਾਲ ਹੀ ਬੰਦੇ ਨੂੰ ਆਪਾਂ ਕਹਿ ਸਕਦੇ ਹਾਂ ਕਿ ਫਾਇਦਾ ਦਿੰਦਾ। ਘੋੜੇ ਦੀ ਅਸੀਸ ਹੀ ਘੋੜੇ ਦਾ ਨਫਾ ਹੈ, ਮੈਨੂੰ ਐਵੇਂ ਲੱਗਦਾ ਹੁੰਦਾ। ਮੈਨੂੰ ਚਾਹਣ ਵਾਲੇ ਇਹ ਗੱਲ ਨੂੰ ਜ਼ਰੂਰ ਸੋਚਣ। ਤੇ ਜਦੋਂ ਨਾ ਤੁਸੀਂ ਗਰੀਬ ਬੰਦੇ ਤੋਂ ਘੋੜਾ ਖਰੀਦਦੇ ਆ, ਘੱਟ ਸਹੂਲਤਾਂ ਵਾਲੇ ਘਰੋਂ ਘੋੜਾ ਖਰੀਦਦੇ ਆ, ਉਹ ਘੋੜਾ ਤੁਹਾਡਾ ਮੋਹ ਬੜਾ ਕਰਦਾ, ਉਹ ਤੁਹਾਡਾ ਨਾਲ ਵਫਾ ਬੜਾ ਕਰਦਾ, ਕਿਉਂਕਿ ਉਹ ਮਾੜੇ ਘਰੋਂ ਆਇਆ ਹੁੰਦਾ ਤਾਂ ਉਹਨੂੰ ਚੰਗੀਆਂ ਸਹੂਲਤਾਂ ਤੁਹਾਡੇ ਘਰੇ ਮਿਲ ਜਾਂਦੀਆਂ। ਜਦੋਂ ਤੁਸੀਂ ਤਕੜੇ ਘਰੋਂ ਘੋੜਾ ਲੈ ਲੈਂਦੇ ਆ, ਤੁਹਾਨੂੰ ਦਰਸੀਸ ਦਿੰਦਾ, ਕਿਉਂਕਿ ਉਹ ਚੰਗੇ ਦੋਸਤਾਂ ਚੋਂ ਵਿਛੜ ਕੇ ਆਉਂਦਾ, ਤੁਹਾਡੇ ਘਰੇ ਦੋਸਤ ਨਹੀਂ ਮਿਲ ਪਾਉਂਦੇ। ਬਹੁਤੇ ਘੋੜਿਆਂ ਚੋਂ ਘੋੜਾ ਖਰੀਦਿਆ ਵਾ ਕਈ ਵਾਰ ਦਰਸੀਸ ਦਿੰਦਾ, ਕਿਉਂਕਿ ਉਹਦੇ ਦੋਸਤ ਦਾਸਤ ਬਣੇ ਹੁੰਦੇ ਆ, ਉਹਦੀ ਮਿੱਤਰਤਾ ਘੇਰਾ ਬਣਿਆ ਹੁੰਦਾ। ਤਾਂ ਕਿਤੇ ਜਿਹੜਾ ਗਰੀਬ ਦੇ ਘਰੇ ਕੱਲਾ ਕਹਿਰਾ ਘੋੜਾ, ਦੋ ਘੋੜੇ ਆ, ਥਾਂ ਤੰਗ ਆ, ਖੜਨ ਨੂੰ ਜਗ੍ਹਾ ਹੈ ਨਹੀਂ, ਬੈਠਣ ਨੂੰ ਜਗ੍ਹਾ ਹੈ ਨਹੀਂ, ਤਾਂ ਜਦੋਂ ਤੁਸੀਂ ਉਹੋ ਜਿਹੇ ਜਾਨਵਰ ਨੂੰ ਘਰੇ ਲਿਆ ਕੇ ਸਹੂਲਤਾਂ ਦਿੰਦੇ ਆ, ਉਹ ਬੜਾ ਖੁਸ਼ ਹੁੰਦਾ, ਬੜਾ ਆਨੰਦ ਆਉਂਦਾ ਉਹਨੂੰ, ਤੁਹਾਡਾ ਕਮਰਾ ਦੇਖ ਕੇ ਬੜਾ ਆਨੰਦ ਆਉਂਦਾ। ਹੁਣ ਜਿਹਦੇ ਬਈ ਸੈਲਫ ਵਾਲਾ ਜਨਰੇਟਰ ਲੱਗਿਆ, ਜਦੋਂ ਮੰਨ ਕੇ ਚਲੋ ਲਾਈਟ ਉੱਠ ਗਈ ਤਾਂ ਫਰਾਟੇ ਨਾਲ ਕੂਲਰ ਵੀ ਗਰਮੀਆਂ 'ਚ ਚੱਲਦਾ ਰਿਹਾ, ਉਹੋ ਜਿਹੇ ਜਾਨਵਰ ਨੇ ਕੁਦਰਤੀ ਗੱਲ ਹੈ ਵੀ ਕੁਦਰਤੀ ਨੈਚੁਰਲ ਗੱਲ ਆ ਵੀ ਉਹ ਤੁਹਾਡੇ ਘਰੇ ਲਾਈਟ ਗਈ ਤਾਂ ਕੱਟ ਵੱਜੀ ਤੋਂ ਗਰਮੀ ਮੰਨੂਗਾ, ਤਕਲੀਫ ਮੰਨੂਗਾ। ਤਾਂ ਜਾਨਵਰ ਜਦੋਂ ਵੀ ਤੁਸੀਂ ਖਰੀਦਣਾ ਨਾ, ਦੂਸਰੇ ਨੰਬਰ ਤੇ ਇੱਕ ਗੱਲ ਹੋਰ ਵੀ ਹੁੰਦੀ ਹੈ ਜਿਹੜੀ ਧਿਆਨ ਦੇਣ ਵਾਲੀ ਗੱਲ ਹੁੰਦੀ ਹੈ ਤੇ ਜਿਹੜੀ ਸਹੀ ਗੱਲ ਹੈ। ਜਦੋਂ ਗਰੀਬ ਬੰਦੇ ਨੂੰ ਆਪਾਂ ਪੈਸੇ ਵਟਾਉਂਦੇ ਆ ਨਾ, ਤਾਂ ਉਹ ਮਜਬੂਰੀ ਦੇ ਕਰਕੇ ਪੈਸੇ ਵੱਟਦਾ, ਤਾਂ ਉਹਦੀ ਫਿਰ ਮਜਬੂਰੀ 'ਚ ਜਦੋਂ ਪੈਸੇ ਕੰਮ ਆਉਂਦੇ ਆ ਤਾਂ ਉਹ ਵੀ ਅਸੀਸ ਦਿੰਦਾ। ਮਤਲਬ ਤੁਸੀਂ ਇੱਕ ਕੰਮ ਕੀਤਾ, ਉਹਦੀਆਂ ਅਸੀਸਾਂ ਦੋ ਹੋ ਗਈਆਂ। ਇੱਕ ਤਾਂ ਜਦੋਂ ਤੁਸੀਂ ਜਿਹਦੇ ਤੋਂ ਤੁਸੀਂ ਜਾਨਵਰ ਖਰੀਦਿਆ ਉਹਦੀ ਮਜਬੂਰੀ ਸੀਗੀ, ਉਹਦੇ ਬੱਚੇ ਦੀ ਫੀਸ ਭਰਨ ਵਾਲੀ ਸੀ, ਉਹਦੀ ਧੀ ਦਾ ਵਿਆਹ ਸੀ, ਉਹਦੇ ਪੁੱਤ ਦਾ ਵਿਆਹ ਸੀ, ਤਾਂ ਜਦੋਂ ਤੁਸੀਂ ਪੈਸੇ ਦਿੱਤੇ ਤਾਂ ਉਹਦੀ ਗਰਜ ਸਰ ਗਈ, ਤਾਂ ਉਹ ਗਰਜ ਸਰਨ ਦੇ ਨਾਲ ਉਹ ਤੁਹਾਨੂੰ ਮਤਲਬ ਅਸੀਸ ਦਿੰਦਾ। ਫਿਰ ਉਹਦਾ ਥੋੜ੍ਹੇ ਥੋੜ੍ਹੇ ਮੁੱਠੀ ਮੁੱਠੀ ਦਾਣੇ ਨਾਲ ਸਰਫਿਆਂ ਨਾਲ ਪਾਲਿਆ ਹੁੰਦਾ ਜਾਨਵਰ। ਜਦੋਂ ਤੁਹਾਡੇ ਘਰੇ ਆ ਕੇ ਕਿਲੋ ਦਾਣੇ ਵਾਲਾ ਦੋ ਕਿਲੋ ਦਾਣਾ ਖਾਂਦਾ ਤਾਂ ਉਹ ਨੈਚੁਰਲ ਗੱਲ ਆ ਕਿ ਉਹ ਤਕੜਾ ਹੋ ਜਾਂਦਾ। ਤਾਂ ਬਹੁਤ ਵਾਰ ਛੇ ਕਿਲੋ ਦਾਣੇ ਵਾਲਾ ਤੁਹਾਡੇ ਘਰੇ ਚਾਰ ਕਿਲੋ ਦਾਣਾ ਖਾ ਕੇ ਮਾੜਾ ਹੋ ਜਾਂਦਾ ਤੇ ਕਿਲੋ ਦਾਣੇ ਵਾਲਾ ਦੋ ਕਿਲੋ ਦਾਣੇ ਖਾ ਕੇ ਤਕੜਾ ਹੋ ਜਾਂਦਾ। ਤਾਂ ਮੈਂ ਤੁਹਾਨੂੰ ਇੱਕ ਬਹੁਤ ਸਾਰੇ ਸੱਜਣ ਮੈਨੂੰ ਸਾਰੀ ਦਿਹਾੜੀ ਦੇ ਵਿੱਚ ਮੈਨੂੰ ਹੁਣ ਵੀ ਫੋਨ ਕੱਢ ਕੇ ਫਲਾਈਟ ਮੋਡ ਤੇ ਲਾਉਣਾ ਪਿਆ, ਤਾਂ ਇੰਨੇ ਫੋਨ ਆ ਰਹੇ ਆ ਕੱਲ੍ਹ ਪਰਸੋਂ ਦੇ ਕਿ ਬਾਈ ਘੋੜਾ ਖਰੀਦਣਾ, ਘੋੜੀ ਖਰੀਦਣੀ ਆ, ਤੂੰ ਸਲਾਹ ਦੇ ਦੇ ਯਾਰ, ਤੂੰ ਕੋਈ ਰਾਏ ਦੇ ਦੇ। ਤਾਂ ਮੇਰਾ ਮਸ਼ਵਰਾ ਤੁਹਾਨੂੰ ਸਾਰਿਆਂ ਨੂੰ ਆ, ਤੇ ਇਹ ਕੋਈ ਇਸ ਮੰਡੀ ਤੱਕ ਸੀਮਤ ਨਹੀਂ ਗਾ। ਤੁਸੀਂ ਹਮੇਸ਼ਾ ਖਿਆਲ ਰੱਖਿਓ ਕਿ ਜੇ ਤੁਸੀਂ ਅਸੀਸ ਲੈਣੀ ਆ, ਜੇ ਤੁਸੀਂ ਅੰਦਰੋਂ ਜਾਨਵਰ ਤੋਂ ਅਸੀਸ ਚਾਹੁੰਦੇ ਆ ਵੀ ਜਿਹੜੀ ਸਿੱਧੀ ਪਰਮਾਤਮਾ ਤੱਕ ਪਹੁੰਚਦੀ ਆ, ਤਾਂ ਤੁਸੀਂ ਗਰੀਬ ਘਰੋਂ, ਤੁਸੀਂ ਥੋੜ੍ਹੇ ਆਪਦੇ ਨਾਲੋਂ ਨਰਮ ਘਰੋਂ ਖਰੀਦ ਲਓ। ਜਿਹੜਾ ਤੁਸੀਂ ਵੇਖ ਲਓ ਕਿ ਜਾ ਕੇ ਵੀ ਆਹ ਬੰਦਾ ਮੇਰੇ ਨਾਲੋਂ ਵਧੀਆ ਸਹੂਲਤਾਂ ਦੇ ਰਿਹਾ ਕਿ ਮੇਰੇ ਨਾਲੋਂ ਮੈਂ ਇਹਦੇ ਨਾਲੋਂ ਵਧੀਆ ਦੇ ਦੂੰ। ਜੇ ਤੁਹਾਨੂੰ ਐਂ ਲੱਗਦਾ ਕਿ ਮੈਂ ਇਹਦੇ ਨਾਲੋਂ ਵਧੀਆ ਸਹੂਲਤਾਂ ਦੇ ਦੂੰ, ਮੈਂ ਇਹਦੇ ਨਾਲੋਂ ਵਧੀਆ ਗਰੂਮਿੰਗ ਕਰ ਸਕਦਾ, ਮੈਂ ਇਹਦੇ ਨਾਲੋਂ ਵਧੀਆ ਦਾਣਾ ਪਾ ਸਕਦਾ, ਤਾਂ ਫਿਰ ਤਾਂ ਤੁਸੀਂ ਜਿੱਥੋਂ ਮਰਜ਼ੀ ਖਰੀਦ ਲਓ। ਜੇ ਤੁਹਾਨੂੰ ਐਂ ਲੱਗਦਾ ਕਿ ਯਾਰ ਆਹ ਬੰਦੇ ਦਾ ਤਾਂ ਯਾਰ ਕੰਮ ਆਪਣੇ ਘਰ ਨਾਲੋਂ ਨੈਕਸਟ ਲੈਵਲ ਆ, ਫਿਰ ਤੁਸੀਂ ਉੱਥੋਂ ਖਰੀਦਦੇ ਆ ਤਾਂ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਉਹ ਜਾਨਵਰ ਆ ਜਿਹੜਾ ਉਹ ਤਕਲੀਫ 'ਚ ਰਹਿੰਦਾ, ਉਹ ਫਿਰ ਤੁਹਾਡਾ ਮੋਹ ਨਹੀਂ ਕਰਦਾ ਯਾਰ। ਉਹ ਉਹਨੂੰ ਤਾਂ ਉਹ ਤਾਂ ਤੁਹਾਨੂੰ ਦੇਖ ਕੇ ਚਿੜਦਾ, ਉਹਨੂੰ ਤਾਂ ਐਂ ਲੱਗਦਾ ਵੀ ਆਹ ਬੰਦਾ ਯਾਰ ਮੈਨੂੰ ਕਿੱਥੇ ਫਸਾਤਾ ਯਾਰ ਲਿਆ ਕੇ, ਮੈਂ ਤਾਂ ਆਨੰਦ ਲੈਂਦਾ ਸੀਗਾ। ਤਾਂ ਜਿਹੜਾ ਦੂਸਰਾ ਜਾਨਵਰ ਉਸ ਤੋਂ ਉਲਟ ਘੱਟ ਸਹੂਲਤਾਂ 'ਚੋਂ ਆਇਆ ਹੁੰਦਾ, ਉਹ ਤੁਹਾਨੂੰ ਦੇਖ ਕੇ ਅਸੀਸ ਦਿੰਦਾ, ਉਹਨੂੰ ਚਾਅ ਚੜ੍ਹਦਾ, ਫਿਰ ਉਹ ਤੁਹਾਡੀ ਕੱਛ ਦੇ ਵਿੱਚ ਆ ਕੇ ਮੂੰਹ ਦਿੰਦਾ ਕਿ ਪਾਪਾ ਆ ਗਿਆ, ਪਾਪਾ ਆ ਗਿਆ। ਅਸਲ ਦੇ ਵਿੱਚ ਕਹਾਣੀ ਸੱਜਣੋ ਇਹੀ ਹੈ। ਬਾਕੀ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਸੋਹਣਾ ਦੁਨੀਆ ਤੇ ਸੋਹਣੇ ਦਾ ਤੇ ਦੁਨੀਆ ਤੇ ਬਦ ਸ਼ਕਲ ਦਾ ਅਸਲ ਦੇ ਵਿੱਚ ਕੋਈ ਪੈਮਾਨਾ ਹੀ ਨਹੀਂ। ਪੈਮਾਨਾ ਹੈ ਪਿਆਰ ਦਾ ਤੇ ਨਫ਼ਰਤ ਦਾ। ਮੇਰੇ ਸ਼ਬਦ ਉਹ ਬੰਦਿਆਂ ਨੂੰ ਜ਼ਹਿਰ ਵਰਗੇ ਬੁਰੇ ਲੱਗ ਰਹੇ ਆ ਜਿਹੜੇ ਮੈਨੂੰ ਨਫ਼ਰਤ ਕਰਦੇ ਆ, ਮੇਰੇ ਸ਼ਬਦ ਉਹਨਾਂ ਨੂੰ ਪਿਆਰੇ ਲੱਗ ਰਹੇ ਆ ਜਿਹੜੇ ਮੈਨੂੰ ਪਿਆਰ ਕਰਦੇ ਆ। ਤਾਂ ਅਸਲ ਦੇ ਵਿੱਚ ਨਾ ਮੇਰੇ ਸ਼ਬਦ ਇਸ ਵਕਤ ਬੁਰੇ ਆ, ਨਾ ਮੇਰੇ ਸ਼ਬਦ ਚੰਗੇ ਆ। ਅਸਲ ਦੇ ਵਿੱਚ ਜਿਹੜੇ ਮੈਨੂੰ ਪਿਆਰ ਕਰਦੇ ਆ ਉਹਨਾਂ ਨੂੰ ਸ਼ਬਦ ਕਿੰਨੇ ਚੰਗੇ ਲੱਗ ਰਹੇ ਆ, ਜਿਹੜੇ ਮੈਨੂੰ ਨਫ਼ਰਤ ਕਰਦੇ ਉਹਨਾਂ ਨੂੰ ਇਹੀ ਸ਼ਬਦ ਬੁਰੇ ਲੱਗਦੇ ਹੋਣਗੇ। ਤਾਂ ਫਿਰ ਇਹਦਾ ਮਤਲਬ ਨਾ ਤਾਂ ਇਹ ਚੰਗੇ ਆ ਨਾ ਇਹ ਮਾੜੇ ਆ, ਅਸਲ ਦੇ ਵਿੱਚ ਪਿਆਰ ਤੇ ਨਫ਼ਰਤ ਹੀ ਦੋ ਚੀਜ਼ਾਂ। ਤਾਂ ਇਸ ਕਰਕੇ ਤੁਸੀਂ ਕਦੇ ਵੀ ਸੋਹਣਾ ਵੇਖ ਕੇ ਪਿਆਰ ਨਾ ਕਰੋ, ਜਿਹਨੂੰ ਤੁਸੀਂ ਪਿਆਰ ਕਰੋਗੇ ਉਹੀ ਸੋਹਣਾ ਲੱਗਣ ਲੱਗ ਜਾਊਗਾ। ਸੋਹਣਿਓ ਸੱਜਣੋ, ਤਾਂ ਇਸ ਕਰਕੇ ਤੁਸੀਂ ਕੋਈ ਵੀ ਚੀਜ਼ ਲਓ, ਤੁਸੀਂ ਉਹਨੂੰ ਦਿਲੋਂ ਪਿਆਰ ਕਰੋਗੇ, ਉਹ ਦਿਲੋਂ ਅਸੀਸ ਦੇਊਗਾ। ਤੇ ਦਿਲੋਂ ਅਸੀਸ ਵਾਸਤੇ ਤੁਸੀਂ ਘੱਟ ਸਹੂਲਤਾਂ ਵਾਲਾ ਜਾਨਵਰ ਖਰੀਦੋਗੇ ਤਾਂ ਤੁਹਾਡੇ ਘਰੇ ਜ਼ਿਆਦਾ ਸਹੂਲਤਾਂ ਮਾਣ ਕੇ ਜ਼ਿਆਦਾ ਅਸੀਸ ਦੇਊਗਾ। ਜਿਉਂਦੇ ਰਹੋ।